ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Moose wala channel ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਇਹੋ ਜਿਹੇ ਮਾਨਸਾ ਜ਼ਿਲ੍ਹੇ ਦੇ ਮਿਹਨਤੀ ਨੌਜਵਾਨ ਨਾਲ ਮਿਲਾ ਰਹੇ ਹਾਂ, ਜਿਹੜਾ ਕਿ ਬਾਗਬਾਨੀ ਕਰਦਾ ਸੀਗਾ ਤੇ ਉਹਨੇ ਬੇਰੀਆਂ ਦੇ ਬਾਗ ਵਿੱਚ ਸੌ ਪੀਸ ਲਿਆ ਕੇ ਮੁਰਗੀਆਂ ਦਾ ਛੱਡਿਆ, ਜਿਨ੍ਹਾਂ ਨੂੰ ਕਿ ਉਹ ਬਿਨਾਂ ਖਰਚੇ ਤੋਂ ਪਾਲ ਰਿਹਾ ਤੇ ਡੇਲੀ ਦਾ ਹਜ਼ਾਰ ਬਾਰਾਂ ਸੌ ਰੁਪਈਆ ਇਨਕਮ ਲੈ ਰਿਹਾ। ਸਾਰੀ ਜਾਣਕਾਰੀ ਦਵਾਉਣੇ ਆ ਤੁਹਾਨੂੰ, ਮਿਲਦੇ ਹਾਂ ਬਾਈ ਸੁਖਪਾਲ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ?
ਵਧੀਆ ਜੀ।
ਤੇ ਕੀ ਨਾਮ ਬਾਈ ਆਪਣਾ?
ਸੁਖਪਾਲ ਸਿੰਘ।
ਅੱਜ ਤੁਹਾਨੂੰ ਮਿਲਾਉਣੇ ਆ ਸੁਖਪਾਲ ਨਾਲ। ਇਹ ਵੱਖਰੀ ਤਰ੍ਹਾਂ ਦੀ ਖੇਤੀ ਕਰਦਾ। ਇੱਕ ਤਾਂ ਇਹਨੇ ਬੇਰੀ ਲਾਈ ਵੀ ਆ, ਕਿਹੜੀ ਬੇਰੀ ਹੈਗੀ ਉਹਦੇ ਬਾਰੇ ਜਾਣਕਾਰੀ ਲੈਣੀ ਆ। ਨਾਲ ਇਹਨੇ ਦੇਸੀ ਮੁਰਗੀਆਂ ਛੱਡੀਆਂ ਹੋਈਆਂ ਤੇ ਛੋਟੇ ਪੱਧਰ ਤੇ ਕੰਮ ਸ਼ੁਰੂ ਕੀਤਾ ਵਾ, ਤੇ ਸਾਰੀ ਜਾਣਕਾਰੀ ਲੈ ਕੇ ਤੁਹਾਨੂੰ ਸੁਖਪਾਲ ਤੋਂ ਦਿੰਦੇ ਆ। ਲੈ ਸੁਖਪਾਲ ਦੱਸ ਵੀਰੇ, ਆਹ ਜਿਹੜੇ ਮਤਲਬ ਬੇਰੀਆਂ ਦੇ ਵਿੱਚ ਆਪਾਂ ਸਾਰੇ ਖੁੱਲੇ 'ਚ ਮੁਰਗੀਆਂ ਛੱਡੀ ਬੈਠੇ ਆ, ਠੀਕ ਆ, ਇਹਨਾਂ ਦਾ ਕੀ ਬੈਨੀਫਿਟ ਆ ਤੇ ਕਦੋਂ ਕੰਮ ਸ਼ੁਰੂ ਕੀਤਾ ਸੀਗਾ ਇਹ?
ਇਹਨਾਂ ਨੂੰ ਆਪਾਂ ਨੂੰ ਛੇ ਕੁ ਮਹੀਨੇ ਹੋ ਗਏ ਕਰੇ ਨੂੰ।
ਛੇ ਮਹੀਨੇ ਹੋਏ ਆ।
ਹਾਂ, ਇੱਕ ਤਾਂ ਬਸ ਉੱਪਰ ਰਹਿੰਦੇ ਹੈਗੇ, ਬਾਕੀ ਵਿੱਚ ਜਿਹੜਾ ਕੋਈ ਕੱਖ ਕੰਡਾ ਹੁੰਦਾ ਉਹ ਖਾ ਜਾਂਦੇ ਨੇਗੇ।
ਠੀਕ ਆ।
ਕੋਈ ਫੀਡ ਖੁਰਾਕ ਹੋਰ ਪਾਉਣ ਦੀ ਲੋੜ ਨਹੀਂ ਪੈਂਦੀ ਜ਼ਿਆਦਾ।
ਠੀਕ ਆ, ਮੰਨ ਲਾ ਬਿਨ ਖਰਚੇ ਤੇ ਪਲੀ ਜਾਂਦੇ ਆ।
ਹਾਂ ਜੀ, ਇਹ ਬਿਨਾਂ ਖਰਚੇ ਦੀ ਪਲੀ ਜਾਂਦੀਆਂ ਨਾਲ।
ਠੀਕ ਆ। ਕਿੰਨੀਆਂ ਮੁਰਗੀਆਂ ਨੇ?
ਡੇਢ ਕੁ ਸੌ ਆਪਣੇ ਕੋਲ ਇਸ ਟਾਈਮ।
ਡੇਢ ਸੌ ਮੁਰਗੀ ਹੈਗੀ, ਜਿਹੜੀਆਂ ਮੰਨ ਲਾ ਕੱਖ ਪੱਠਾ ਤੇ ਥੱਲੇ ਜੀ ਪੈਦਾ ਹੋ ਜਾਂਦਾ ਜੀ, ਉਹ ਖਾ ਕੇ ਪਲੀ ਜਾਂਦੀਆਂ ਨੇ। ਤੇ ਕਿੰਨੇ ਕੁ ਆਂਡੇ ਹੋ ਜਾਂਦੇ? ਆਂਡੇ ਵੇਚਦੇ ਹੋ ਸੁਖਪਾਲ ਇਹਦੇ?
ਹਾਂ ਜੀ, ਰੋਜ਼ ਦੇ ਸੱਠ ਸੱਤਰ ਹੋ ਜਾਂਦੇ ਜੀ।
ਤੇ ਕੀ ਰੇਟ ਵਿਕਦੇ ਆ?
ਇਹ ਸਾਢੇ ਚਾਰ ਸੌ ਦੀ ਟਰੇ ਵਿਕਦੀ ਹੈ ਜੀ ਆਪਣੀ, ਪੰਦਰਾਂ ਰੁਪਏ ਅੰਡਾ।
ਸਾਢੇ ਚਾਰ ਸੌ ਦੀ ਟਰੇ, ਜਮਾਂ ਮੰਨ ਲਓ ਦੇਸੀ ਕਹਿ ਸਕਦੇ ਹਾਂ, ਔਰਗੈਨਿਕ ਕਹਿ ਸਕਦੇ ਹਾਂ, ਉਹ ਆਂਡੇ ਨੇ। ਤੇ ਆਹ ਬੇਰੀ ਬਾਰੇ ਵੀ ਜਾਣਕਾਰੀ ਦੇ ਸੁਖਪਾਲ।
ਇਹ ਗ੍ਰੀਨ ਐਪਲ ਬੇਰੀ ਹੈ ਜੀ ਆਪਣੀ।
ਗ੍ਰੀਨ ਐਪਲ, ਇਹ ਕਿੰਨੇ ਟਾਈਮ ਦੀ ਫਲ ਲੱਗ- ਲੱਗਿਆ ਪਿਆ ਇਹਨੂੰ ਹੁਣ?
ਹਾਂ, ਇਹਨੂੰ ਹੁਣ ਦੋ ਸਾਲ ਹੋ ਗਏ ਜੀ ਲੱਗੀ ਨੂੰ।
ਦੋ ਸਾਲ, ਠੀਕ ਆ। ਤੇ ਇਹ ਕਿੰਨਾ ਵਾਹਣ ਲਾਇਆ ਵਾ?
ਇਹ ਆਪਣੇ ਕੋਲ ਸਾਰੇ ਢਾਈ ਕਿੱਲੇ ਵਾਹਣ ਦੇ ਨੇਗੇ, ਵਿੱਚ ਉੱਪਰ ਤੇ ਵਿੱਚ ਇੱਥੇ।
ਅਹ ਜਿਹੜੇ ਬੇਰੀ ਬੇਰੀ ਲੱਗੀ ਹੋਈ ਆ?
ਨਹੀਂ, ਬੇਰੀ ਦਾ ਅੱਧਾ ਕਿੱਲਾ ਹੈਗਾ ਸਾਰਾ।
ਅੱਧਾ ਕਿੱਲਾ ਬੇਰੀ ਦਾ।
ਹੂੰ।
ਤੇ ਇਹ ਹੁਣ ਸੇਲ ਹੋਣ ਲੱਗ ਗਿਆ ਆਪਣਾ ਫਰੂਟ?
ਬਸ ਇਹ ਵੀਹ ਕੁ ਦਿਨਾਂ ਤੱਕ ਚੱਲ ਪਊਗਾ।
ਠੀਕ ਆ। ਤੇ ਰੇਟ ਰੂਟ ਇਹਦਾ ਕੀ ਰਹਿ ਜਾਂਦਾ?
ਇਹ ਤੀਹ ਚਾਲੀ ਕੁ ਰੁਪਈਏ ਤੋਂ ਸਟਾਰਟ ਹੁੰਦਾ ਗਾ।
ਆਹ ਦੇਖੋ ਜੀ, ਇਹ ਬੇਰੀ ਲੱਗੀ ਵੀ, ਐਪਲ ਬੇਰੀ ਕਹਿੰਦੇ ਆ। ਤੀਹ ਚਾਲੀ ਰੁਪਏ ਦਾ ਰੇਟ ਹੈ ਇਹਦਾ ਤੇ ਵੀਹ ਕੁ ਦਿਨਾਂ ਤੱਕ ਇਹਦੀ ਸੇਲ ਸਟਾਰਟ ਹੋ ਜੂਗੀ। ਤੇ ਕਿਵੇਂ ਲੱਗਦਾ ਸੁਖਪਾਲ ਇਹਦੇ ਬਾਰੇ ਵੀ ਆਪਾਂ ਝਾੜ ਝੂੜੇ ਦਾ ਕਿਵੇਂ ਕਹਿ ਸਕਦੇ ਹਾਂ?
ਝਾੜ ਬਹੁਤ ਵਧੀਆ ਜੀ, ਪਿਛਲੀ ਵਾਰ ਵੀ ਵਧੀਆ ਰਿਹਾ ਸੀਗਾ, ਪਹਿਲੇ ਸਾਲ ਹੀ ਲੱਗਣ ਲੱਗ ਗਏ ਸੀਗੇ।
ਅੱਛਾ, ਪਹਿਲੇ ਸਾਲ ਹੀ ਫਲ ਚੱਕ ਲਿਆ ਸੀ ਇਹਨਾਂ ਨੇ?
ਹਾਂ, ਪਹਿਲੇ ਸਾਲ ਹੀ ਚੱਕ ਲਿਆ ਸੀਗਾ।
ਤੇ ਮੰਨ ਲਾ ਅੱਧਾ ਕਿੱਲਾ ਕਹਿਣਾ ਤੂੰ, ਕਿੰਨੀ ਕੁ ਪਹਿਲੇ ਸਾਲ ਕਿੰਨੇ ਕੁ ਦਾ ਹੋ ਗਿਆ ਸੀ ਸਿਸਟਮ ਇਹਦਾ?
ਪਿਛਲੇ ਸਾਲ ਤਾਂ ਥੋੜ੍ਹਾ ਜਿਹਾ ਸੀਗਾ, ਪਹਿਲਾਂ ਚੱਲਿਆ ਕੁਛ ਫਲ ਤੋੜਨਾ ਪੈ ਗਿਆ ਸਾਨੂੰ।
ਠੀਕ ਆ।
ਐਤਕੀ ਉਹ ਕਮਾਈ ਦੇਊ ਵਧੀਆ।
ਤੇ ਊਂ ਠੀਕ ਆ, ਕੋਈ ਸਾਂਭ ਸੰਭਾਲ ਇਹਦੀ ਔਖੀ ਤਾਂ ਨਹੀਂ ਹੈਗੀ?
ਨਹੀਂ, ਸਾਂਭ ਸੰਭਾਲ ਇਸਦੀ ਕੋਈ ਨਹੀਂ ਹੈਗੀ।
ਲੈ ਸੁਖਪਾਲ ਤੇ ਨਾਲ ਉਹਦਾ ਬਾਈ ਆਪਣਾ ਨਾਂ ਕੀ ਆ?
ਹਰਭਜਨ ਸਿੰਘ।
ਹਰਭਜਨ ਸਿੰਘ। ਇਹ ਦੋਨੇ ਕਜ਼ਨ ਨੇ ਤੇ ਇਹਨਾਂ ਨੇ ਸਾਰਾ ਸਾਂਝੇ ਕੰਮ ਕੀਤਾ ਵਾ। ਤੇ ਜਿਵੇਂ ਬੇਰੀਆਂ ਦਾ ਇਹਨੇ ਬਾਈ ਨੇ ਦੱਸ ਦਿੱਤਾ, ਹਜੇ ਸੇਲ ਹੋਣ ਨਹੀਂ ਲੱਗਿਆ ਬੇਰ, ਵੀਹ ਕੁ ਦਿਨਾਂ ਤੱਕ ਇਹਦੀ ਤੜਾਈ ਸ਼ੁਰੂ ਹੋਊਗੀ, ਤਾਂ ਉਹਦਾ ਵੀ ਤੁਹਾਨੂੰ ਬਾਅਦ ਚ ਅਸੀਂ ਪੁੱਛ ਕੇ ਦੱਸਦੇ ਹਾਂ ਵੀ ਇਹਦਾ ਝਾੜ ਝੂੜ ਕਿਵੇਂ ਰਿਹਾ। ਜਿਹੜਾ ਸੁਖਪਾਲ ਆਪਾਂ ਮੁਰ- ਮੁਰਗੀਆਂ ਦੀ ਗੱਲ ਕੀਤੀ ਆ ਨਾ, ਕਿੰਨੀਆਂ ਮੁਰਗੀਆਂ ਤੇ ਕਿੰਨੇ ਹੁਣ ਤੇਰੇ ਕੋਲ ਮੁਰਗੇ ਇਸ ਵਕਤ ਹਾਜ਼ਰ ਨੇ?
ਇਹ ਆਪਣੇ ਕੋਲ ਡੇਢ ਕੁ ਸੌ ਮੁਰਗੀ ਸੀਗੀ, ਵਿੱਚੋਂ ਚਾਲੀ ਪੰਜਾਹ ਸੇਲ ਕਰਤੀਆਂ।
ਠੀਕ ਆ। ਠੀਕ ਆ, ਮੰਨ ਲਾ ਸੌ ਕੁ ਹੈਗੀ ਆ।
ਹਾਂ ਜੀ, ਹੁਣ ਵੀ ਕਰੀ ਜਾਂਦੇ ਸੇਲ ਜੀ, ਕੋਈ ਨਾਲ ਕੋਈ ਆ ਜਾਂਦਾ ਦੇ ਦਿੰਦੇ ਸੌ ਕੇ।
ਠੀਕ ਆ।
ਤੇ
ਤੇ ਜਿਵੇਂ ਆਪਾਂ ਇਹ ਮੁਰਗੀਆਂ ਤੋਂ ਜੇ ਆਪਾਂ ਆਮਦਨ ਦੀ ਗੱਲ ਲਾਈਏ ਤਾਂ ਸਾਢੇ ਚਾਰ ਸੌ ਦੀ ਟਰੇ ਵੇਚਦੇ ਹੋ?
ਹਾਂ ਜੀ।
ਠੀਕ ਆ। ਤੇ ਜੇ ਆਪਾਂ ਰੋਜ਼ ਦੀ ਆਮਦਨ ਕਹੀਏ ਇਹਦੀ ਵੀ ਰੋਜ਼ ਦੇ ਆਪਾਂ ਕਿੰਨੇ ਕੁ ਆਂਡੇ ਸੇਲ ਹੋ ਜਾਂਦੇ ਤੇਰੇ ਹਿਸਾਬ ਨਾਲ?
ਬਸ ਹਜ਼ਾਰ ਬਾਰਾਂ ਸੌ ਇੱਥੋਂ ਤੱਕ ਵਿਕ ਜਾਂਦਾ ਡੇਲੀ ਦਾ ਜੀ ਅੰਡਾ।
ਹਜ਼ਾਰ ਤੋਂ ਲੈ ਕੇ ਬਾਰਾਂ ਸੌ ਦੇ ਆਂਡੇ ਡੇਲੀ ਸੇਲ ਹੋ ਜਾਂਦੇ ਆ।
ਹਾਂ ਹਾਂਜੀ।
ਤੇ ਇਹ 'ਤੇ ਖਰਚ ਕਿੰਨਾ ਕੁ ਆਇਆ ਸੀ ਆਪਣਾ? ਮੰਨ ਲਾ ਡੇਢ ਸੌ ਮੁਰਗੀ ਜਦੋਂ ਪਾਈ ਸੀ ਤੇ ਉਹ ਸ਼ੈੱਡ ਪਾਇਆ ਸੀ।
ਸੱਤਰ ਅੱਸੀ ਹਜ਼ਾਰ ਰੁਪਇਆ ਆਇਆ ਸੀ ਯਾਰ ਆਪਣਾ।
ਵਿੱਚ ਹੀ ਬੱਚੇ ਬੁੱਚੇ ਤੇ?
ਹਾਂਜੀ।
ਸੱਤਰ ਅੱਸੀ ਹਜ਼ਾਰ ਰੁਪਏ ਦੀ ਇਨਵੈਸਟਮੈਂਟ ਕੀਤੀ ਸੁਖਪਾਲ ਨੇ। ਕਿੰਨਾ ਟਾਈਮ ਹੋਇਆ ਸੁਖਪਾਲ ਨੇ ਦੱਸਿਆ ਸੀ?
ਹਜੇ ਤਾਂ ਛੇ ਕੁ ਮਹੀਨੇ ਹੋਏ ਜੀ ਆਪਾਂ ਨੂੰ ਇਹ ਕਰਦਾ।
ਛੇ ਕੁ ਮਹੀਨੇ ਹੋਏ ਆ, ਸੱਤਰ ਅੱਸੀ ਹਜ਼ਾਰ ਦੀ ਇਨਵੈਸਟਮੈਂਟ ਕੀਤੀ ਸੀ ਤੇ ਮੰਨ ਲਓ ਹਜ਼ਾਰ ਰੁਪਇਆ ਡੇਲੀ ਦਾ ਆਮਦਨ ਹੋਣ ਲੱਗ ਗਈ। ਤੇ ਜਿਹੜਾ ਅੱਧਾ ਕਿੱਲਾ ਬੇਰੀਆਂ ਦਾ ਰਹਿ ਗਿਆ, ਇਹਦੀ ਆਮਦਨ ਵੀ ਤੁਹਾਨੂੰ ਮੰਨ ਲਾ ਅਸੀਂ ਕਹੀ ਤਾਂ ਵੀ ਦੱਸਾਂਗੇ, ਪਰ ਇਹਨੂੰ ਹੁਣ ਪਹਿਲਾਂ ਕਹਿਣਾ ਮ- ਗਲਤ ਗੱਲ ਹੋ ਜੂਗੀ, ਅਗਲਾ ਕਹਿੰਦਾ ਪਹਿਲੀ ਦੱਸਿਆ ਤੋੜੇ ਹੈ ਨਹੀਂ। ਪਰ ਪਹਿਲੇ ਪਿਛਲੇ ਸਾਲ ਇਹਨਾਂ ਨੇ ਜਿਹੜਾ ਝਾੜ ਦਿੱਤਾ ਸੀ, ਪਹਿਲੇ ਸਾਲ ਸੀਗਾ ਝਾੜ ਚੰਗਾ ਹੀ ਸੀਗਾ, ਤੇ ਐਤਕੀ ਵੀ ਝਾੜ ਨਾਲ ਲੱਦੀਆਂ ਪਈਆਂ ਨੇ ਬੇਰੀਆਂ ਤੇ ਆਮਦਨ ਇਹਦੀ ਵੀ ਹੋਣ ਵਾਲੀ ਆ। ਜਿਹੜੀ ਐਕਸਟਰਾ ਆਮਦਨ ਆਂਡਿਆਂ ਦੀ ਹੈਗੀ ਆ, ਉਹ ਬਾਈ ਕਹਿੰਦਾ ਵੀ ਹਜ਼ਾਰ ਬਾਰਾਂ ਸੌ ਡੇਲੀ ਦੀ ਸਾਡੀ ਆਮਦਨ ਹੈਗੀ ਆ, ਮੰਨ ਲਾ ਖਰਚਾ ਪੱਠਾ ਵਧੀਆ ਚੱਲੀ ਜਾਂਦਾ। ਤੇ ਹੋਰ ਸੁਖਪਾਲ ਕੀ ਕਹਿਣਾ ਚਾਹੋਗੇ ਇਹ ਧੰਦੇ ਬਾਰੇ ਵੀ ਵਧੀਆ ਇਹ?
ਵਧੀਆ ਜੀ, ਬਹੁਤ ਵਧੀਆ ਹੈਗਾ।
ਫੀਡ ਦਾ ਖਰਚਾ ਘਟਦਾ ਹਨਾ?
ਹਾਂ ਜੀ, ਰੋਜ਼ ਆਪਦਾ ਘਰ ਦਾ ਖਰਚਾ ਚੱਲੀ ਜਾਂਦਾ ਇਹਦੇ ਨਾਲ।
ਤੇ ਨਾਲੇ ਲੋਕ ਦੇਸੀ ਪਸੰਦ ਵੀ ਕਰਦੇ ਹੋਣਗੇ।
ਹਾਂ, ਦੇਸੀ ਬਹੁਤ ਪਸੰਦ ਕਰਦੇ, ਬਹੁਤ ਫੋਨ ਆਉਂਦੇ ਹੈਗੇ, ਦੋ ਦੋ ਦਿਨ ਬੁੱਕ ਰਹਿੰਦੇ ਹੈਗੇ, ਫਿਰ ਆਂਡੇ ਗਾਹਾਂ ਦਿੰਦੇ ਹੈਗੇ।
ਇੱਥੋਂ ਖੇਤੋਂ ਖੇਤੋਂ ਚੱਕ ਕੇ ਲੈ ਜਾਂਦੇ ਆ?
ਹਾਂ ਜੀ, ਇੱਥੋਂ ਖੇਤੋਂ ਹੀ ਲੈ ਕੇ ਆਉਂਦੇ, ਫੋਨ ਬਹੁਤ ਲੋਕ ਕਰਦੇ ਹੈਗੇ।
ਠੀਕ ਆ। ਤੇ ਜਿਵੇਂ ਅੱਜ ਕੱਲ੍ਹ ਔਰਗੈਨਿਕ ਖੇਤੀ ਪ੍ਰਮੋਟ ਕੀਤੀ ਜਾਂਦੀ ਆ, ਉਵੇਂ ਜੇ ਆਪਾਂ ਫੀਡ ਵਾਲਾ ਆਂਡਾ ਖਾਂਦੇ ਹਾਂ ਤਾਂ ਉਹਦੇ ਨਾਲੋਂ ਇਹ ਜਿਹੜਾ ਔਰਗੈਨਿਕ ਆਂਡਾ ਆ ਗਿਆ, ਇਹਦੇ ਖਰਚਾ ਵੀ ਕੋਈ ਨਹੀਂ ਤੇ ਮੰਨ ਲਾ ਇਹਦੇ 'ਚ ਕੋਈ ਬਿਮਾਰੀਆਂ ਦੀ ਵੀ ਦਿੱਕਤ ਘਟਦੀ ਹੈ। ਤੇ ਇਹ ਪਿਓਰ ਔਰਗੈਨਿਕ ਆਂਡਾ ਜਿਹੜਾ ਜਿਹੜੀ ਖੇਤੀ ਦੀ ਸਬਜ਼ੀਆਂ ਦੀ ਖੇਤੀ ਕਰਦਾ ਮੁੰਡਾ ਇਹ, ਉਹਦੀ ਵੇਸਟ ਨਾਲ ਹੀ ਇਹ ਪਲੀ ਜਾਂਦੇ ਨੇ ਤੇ ਇੱਕ ਲਾਹੇਵੰਦ ਧੰਦਾ ਹੋ ਸਕਦਾ। ਤੇ ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ ਸੁਖਪਾਲ ਵੀਰੇ, ਧੰਨਵਾਦ ਬਾਈ ਜੀ।
ਧੰਨਵਾਦ ਧੰਨਵਾਦ।